ਪੰਜਾਬ 'ਚ ਜ਼ਮੀਨ ਖਰੀਦ ਫਰੋਖਤ ਵਿੱਚ ਠੱਗੀਆਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਇੱਕ ਅਜਿਹੇ ਹੀ ਮਾਮਲੇ ਦੇ ਵਿੱਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਵੱਡਾ ਐਕਸ਼ਨ ਲਿਆ ਹੈ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਆਦੇਸ਼ਾਂ ਤੇ ਮੋਹਾਲੀ ਦੇ ਰੀਅਲ ਅਸਟੇਟ ਕਾਰੋਬਾਰੀ ਦੇ ਖਿਲਾਫ ਠੱਗੀ ਨੂੰ ਲੈ ਕੇ FIR ਦਰਜ ਕੀਤੀ ਗਈ ਹੈ। ਇਸ ਕਾਰੋਬਾਰੀ ਦਾ ਨਾਮ ਸਮੀਰ ਜੁਨੇਜਾ ਹੈ, ਜਿਹੜੇ ਕਿ ਮੋਹਾਲੀ ਦੇ ਰਹਿਣ ਵਾਲੇ ਨੇ ਤੇ ਗੋਲਡ ਸਟਾਰ ਪ੍ਰਾਪਰਟੀਆਂ ਦੇ ਮਾਲਕ ਵੀ ਨੇ। ਉਹਨਾਂ ਦੇ ਖਿਲਾਫ 1.5 ਕਰੋੜ ਰੁਪਏ ਦੀ ਠੱਗੀ ਮਾਰਨ ਨੂੰ ਲੈ ਕੇ FIR ਦਰਜ ਕੀਤੀ ਗਈ ਹੈ। ਇਹ FIR ਪੀੜਤ ਗੁਰਜੋਤ ਸਿੰਘ ਨੇ ਦਰਜ ਕਰਵਾਈ ਹੈ, ਜਿਹੜੇ ਕਿ ਪਟਿਆਲਾ ਦੇ ਨਿਵਾਸੀ ਨੇ। ਆਰੋਪ ਨੇ ਕਿ ਸਮੀਰ ਜੁਨੇਜਾ ਨੇ 1.5 ਕਰੋੜ ਰੁਪਏ ਲੈ ਕੇ ਪੀੜਤ ਗੁਰਜੋਤ ਸਿੰਘ ਨੂੰ ਜ਼ਮੀਨ ਦੀ ਰਜਿਸਟਰੀ ਨਹੀਂ ਕਰਵਾਈ। ਗੁਰਜੋਤ ਸਿੰਘ ਨੇ ਦੱਸਿਆ ਹੈ ਕਿ ਲੁਧਿਆਣਾ ਦੇ ਵਿੱਚ ਉਹਨਾਂ ਦੇ ਜਾਣਕਾਰ ਸੁਮਿਤ ਸਚਦੇਵਾ ਰਹਿੰਦੇ ਨੇ। ਉਹਨਾਂ ਦਾ ਸ਼ਰਾਬ ਤੇ ਅਹਾਤੇ ਦਾ ਕਾਰੋਬਾਰ ਹੈ। ਗੁਰਜੋਤ ਸਿੰਘ ਮੁਤਾਬਕ ਸਚਦੇਵਾ ਨਾਲ ਉਹ ਪ੍ਰਾਪਰਟੀ ਖਰੀਦਣ ਤੇ ਵੇਚਣ ਦਾ ਕੰਮ ਵੀ ਕਰਦੇ ਨੇ। ਇਸ ਦੌਰਾਨ ਸਚਦੇਵਾ ਨੇ ਮੋਹਾਲੀ ਦੇ ਰੀਅਲ ਅਸਟੇਟ ਕਾਰੋਬਾਰੀ ਸਮੀਰ ਜੁਨੇਜਾ ਦੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਈ। ਇਸ ਦਰਮਿਆਨ ਸਮੀਰ ਜੁਨੇਜਾ ਤੇ ਗੁਰਜੋਤ ਸਿੰਘ ਵਿਚਕਾਰ ਇੱਕ ਪ੍ਰਾਪਰਟੀ ਦਾ ਸੌਦਾ ਹੋਇਆ, ਜਿਸ ਦੇ ਬਦਲੇ ਦੇ ਵਿੱਚ ਕਰੀਬ 1.5 ਕਰੋੜ ਰੁਪਏ ਉਹਨਾਂ ਨੇ ਸਮੀਰ ਜੁਨੇਜਾ ਨੂੰ ਦਿੱਤੇ, ਪਰ ਸਮੀਰ ਜੁਨੇਜਾ ਇਸ ਪ੍ਰਾਪਰਟੀ ਦੀ ਰਜਿਸਟਰੀ ਨਹੀਂ ਸੀ ਕਰਵਾ ਰਿਹਾ। ਜਦੋਂ ਖੋਜ ਪੜਤਾਲ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਉਹ ਪ੍ਰਾਪਰਟੀ ਤਾਂ ਸਮੀਰ ਜੁਨੇਜਾ ਦੀ ਹੈ ਹੀ ਨਹੀਂ। ਫਿਰ ਗੁਰਜੋਤ ਸਿੰਘ ਨੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਤੋਂ ਨਿਆਂ ਦੀ ਗੁਜ਼ਾਰਿਸ਼ ਕੀਤੀ, ਜਿਸ ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਜਾਂਚ ਦੇ ਆਦੇਸ਼ ਦਿੱਤੇ ਨੇ। FIR ਦਰਜ ਹੋ ਗਈ ਹੈ ਤੇ ਹੁਣ ਸਮੀਰ ਜੁਨੇਜਾ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਪੁਲਿਸ ਦੀ ਕਾਰਵਾਈ ਕਿੰਨੀ ਜਲਦੀ ਸਫਲ ਹੁੰਦੀ ਹੈ ਤੇ ਰੀਅਲ ਅਸਟੇਟ ਕਾਰੋਬਾਰੀ ਸਮੀਰ ਜੁਨੇਜਾ ਤੇ ਕੀ ਵੱਡਾ ਐਕਸ਼ਨ ਲਿਆ ਜਾਂਦਾ ਹੈ, ਇਹ ਖਾਸ ਤੌਰ ਤੇ ਦੇਖਣਾ ਅਹਿਮ ਰਹੇਗਾ। News desk report, Janhetaishi.